ਸਤਿ ਸ਼੍ਰੀ ਅਕਾਲ ਜੀ। ਵਰਧਮਾਨ ਸਪੈਸ਼ਲ ਸਟੀਲਸ, ਜਿਸ ਨੂੰ ਮਿਸਟਰ ਸਚਿਨ ਜੈਨ ਜੀ ਜਿਹਦੀ ਅਗਵਾਈ ਕਰਦੇ ਨੇ, ਨਾਲ ਹੀ ਭਾਰਤ ਵਿਕਾਸ ਪਰਿਸ਼ਦ ਅਤੇ ਨਾਲ ਹੀ ਬਾਬਾ ਜਸਵੰਤ ਸਿੰਘ ਜੀ ਡੈਂਟਲ ਕਾਲਜ ਤੇ ਨਾਲ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੁਆਰਾ ਰੈੱਡ ਕਰਾਸ ਸੁਸਾਇਟੀ, ਸਾਰਿਆਂ ਦੇ ਤਾਲਮੇਲ ਦੇ ਨਾਲ ਅੱਜ ਅਸੀਂ ਇਹ ਇੱਕ ਕੈਂਪ ਲਗਾ ਪਾਏ ਹਾਂ, ਜਿਹਦੇ ਵਿੱਚ ਮੈਂ ਸਮਝਦਾ ਹਾਂ ਕਿ ਅਸੀਂ ਸਾਰੇ ਆਪਣਾ ਆਪਣਾ ਫਰਜ਼ ਅਦਾ ਕਰ ਪਾ ਰਹੇ ਹਾਂ। ਇਹ ਸੇਵਾ ਸਾਨੂੰ ਖੁਸ਼ੀ ਤਾਂ ਹੁੰਦੀ ਹੈ ਸੇਵਾ ਕਰਦੇ ਹੋਏ, ਬਟ ਸਾਡੇ ਮਨ ਵਿੱਚ ਹੈ ਕਿ ਇਹ ਸਾਡਾ ਫਰਜ਼ ਹੈ। ਤੇ ਜਦੋਂ ਵੀ ਇਨਸਾਨ ਆਪਣਾ ਫਰਜ਼ ਨਿਭਾਉਂਦਾ ਹੈ ਜਾਂ ਕੋਈ ਵੀ ਅਦਾਰਾ ਆਪਣਾ ਫਰਜ਼ ਨਿਭਾਉਂਦਾ ਹੈ, ਤਾਂ ਉਸ ਦੀ ਜਿਹੜੀ ਸਾਨੂੰ ਖੁਸ਼ੀ ਹੁੰਦੀ ਹੈ, ਤਸੱਲੀ ਹੁੰਦੀ ਹੈ, ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਇਹ ਕੈਂਪ ਅੱਜ ਅਸੀਂ ਜਿਹੜਾ ਸਰਕਾਰੀ ਸਕੂਲ ਹੈ ਬੱਚਿਆਂ ਦਾ, ਅਸੀਂ ਇੱਥੇ ਲਗਾਇਆ ਹੈ। ਇਹਦੀ ਲੋਕੇਸ਼ਨ ਵੀ ਬੜੀ ਸੋਚ ਸਮਝ ਕੇ ਚੂਜ਼ ਕੀਤੀ ਗਈ ਸੀ, ਕਿਉਂਕਿ ਮੇਰਾ ਮੰਨਣਾ ਸੀ ਕਿ ਜਿਵੇਂ ਸਾਡੇ ਬੱਚਿਆਂ ਨੇ, ਸਾਡੇ ਬੱਚੇ ਨੇ, ਇਹਨਾਂ ਨੂੰ ਵੀ ਸਮਝ ਆਏ ਵੀ ਕਿਸ ਤਰ੍ਹਾਂ ਸੁਸਾਇਟੀ ਨੂੰ, ਸੁਸਾਇਟੀ ਦੇ ਜਿਹੜੇ ਸਾਡੇ ਵੀਰ ਨੇ, ਭੈਣਾਂ ਨੇ, ਮਾਵਾਂ ਨੇ, ਬਾਪੂ ਜੀ ਨੇ, ਸਾਰਿਆਂ ਦੀ ਸੇਵਾ ਕਰਨਾ ਸਾਡਾ ਫਰਜ਼ ਹੈ। ਸਮਾਜ ਵਾਸਤੇ ਕੁਝ ਕਰੋਗੇ, ਤੁਹਾਨੂੰ ਤਾਂ ਚੰਗਾ ਲੱਗੂਗਾ ਹੀ, ਤੁਹਾਡੀ ਆਤਮਾ ਨੂੰ ਤਾਂ ਸ਼ਾਂਤੀ ਪਏਗੀ ਹੀ, ਬਟ ਜਿਹੜੇ ਤੁਸੀਂ ਪੁੰਨ ਖੱਟਦੇ ਹੋ, ਉਹ ਵਾਪਸ ਤੁਹਾਡੇ ਹੀ ਜੀਵਨ ਵਿੱਚ ਕਿਸੇ ਨਾ ਕਿਸੇ ਰੂਪ ਵਿੱਚ ਆਉਂਦਾ ਹੈ, ਤੁਹਾਡੇ ਪਰਿਵਾਰ ਨੂੰ ਆਉਂਦਾ ਹੈ, ਤੁਹਾਡੇ ਜੀਵਨ ਨੂੰ ਆਉਂਦਾ ਹੈ, ਕਿਸੇ ਨਾ ਕਿਸੇ ਰੂਪ 'ਚ ਕਦੇ ਨਾ ਕਦੇ ਜ਼ਰੂਰ ਆਉਂਦਾ ਹੈ। ਤੇ ਅਸੀਂ ਚਾਹੁੰਦੇ ਸੀ ਕਿ ਇਸ ਤਰ੍ਹਾਂ ਦੇ ਜਿਹੜੇ ਲੋਕ ਭਲਾਈ ਦੇ, ਸਮਾਜ ਸੇਵਾ ਦੇ ਕੰਮ ਨੇ, ਅਸੀਂ ਇਹ ਵੀ ਇੱਕ ਸਕੂਲ, ਜਿਵੇਂ ਅੱਜ ਅਸੀਂ ਇਸ ਸਕੂਲ 'ਚ ਕਰ ਰਹੇ ਹਾਂ, ਇਹ ਜਾਣ ਬੁੱਝ ਕੇ ਬਹੁਤ ਸੋਚੀ ਸਮਝੀ ਸਿਲੈਕਸ਼ਨ ਸੀਗੀ। ਆਡੀਟੋਰੀਅਮ ਤਾਂ ਹੋਰ ਬਹੁਤ ਨੇ ਸਾਡੇ ਕੋਲ, ਕਾਫੀ ਅੱਛੀ ਅੱਛੀਆਂ ਥਾਵਾਂ ਹੋਰ ਵੀ ਅਵੇਲੇਬਲ ਨੇ, ਇਹ ਵੀ ਬਹੁਤ ਅੱਛੀ ਜਗ੍ਹਾ ਹੈ। ਬਟ ਇਹਦੇ ਵਿੱਚ ਸਾਡਾ ਇੱਕ ਮੈਸੇਜ ਸੀ ਜਿਹੜਾ ਅਸੀਂ ਦੇਣਾ ਚਾਹੁੰਦੇ ਸੀ ਵੀ ਬੱਚਿਆਂ ਨੂੰ ਵੀ ਅਹਿਸਾਸ ਹੋਵੇ ਵੀ ਕਿਸ ਤਰ੍ਹਾਂ ਸਮਾਜ ਸੇਵਾ ਸਾਡਾ ਫਰਜ਼ ਹੈ। ਨਾਲ ਹੀ ਮੈਂ ਸਾਰੇ ਹੀ ਸਾਡੇ ਸਪੈਸ਼ਲੀ ਏਬਲਡ ਸਾਡੇ ਵੀਰ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਡੇ ਬਾਪੂ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ।
ਅਸੀਂ ਅੱਜ ਤਾਂ ਤੁਹਾਡੇ ਨਾਲ ਖੜੇ ਹਾਂ, ਬਟ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਖੜੇ ਹਾਂ। ਕਿਸੇ ਵੀ ਤਰੀਕੇ ਦੀ ਕਦੇ ਜ਼ਰੂਰਤ ਹੋਏ, ਸਾਨੂੰ ਬਹੁਤ ਖੁਸ਼ੀ ਹੋਏਗੀ ਜੇ ਤੁਸੀਂ ਸਾਹਮਣੇ ਆਓਗੇ, ਸਾਨੂੰ ਇਤਲਾਹ ਕਰੋਗੇ, ਕੋਈ ਆਪਣੀ ਗੱਲ ਰੱਖਣਾ ਚਾਹੋ ਜਾਂ ਕੁਝ ਦੱਸਣਾ ਚਾਹੋ, ਸਾਡੇ ਅੱਗੇ ਰੱਖੋਗੇ, ਸਾਨੂੰ ਬਹੁਤ ਖੁਸ਼ੀ ਹੋਏਗੀ। ਸਾਡੇ ਦਰਵਾਜ਼ੇ ਦਫ਼ਤਰਾਂ ਦੇ ਵੀ, ਸਾਡੇ ਦਿਲਾਂ ਦੇ ਵੀ ਹਮੇਸ਼ਾ ਤੁਹਾਡੇ ਵਾਸਤੇ ਖੁੱਲ੍ਹੇ ਨੇ। ਜਦੋਂ ਮਰਜ਼ੀ ਜੀ ਆਇਆਂ ਨੂੰ, ਸਾਨੂੰ ਹਮੇਸ਼ਾ ਖੁਸ਼ੀ ਹੋਏਗੀ ਵੀ ਅਸੀਂ ਕਿਸੇ ਵੀ ਰੂਪ 'ਚ ਤੁਹਾਡੀ ਸੇਵਾ ਕਰ ਸਕੀਏ, ਸਾਡਾ ਫਰਜ਼ ਹੈ। ਤੇ ਨਾਲ ਹੀ ਮੈਂ ਦੁਬਾਰਾ ਤੋਂ ਪੂਰੀ ਟੀਮ ਜਿਹੜੀ ਪਿੱਛੇ ਲੱਗੀ ਹੋਈ ਹੈ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਅਜਿਹੇ ਕੈਂਪ ਨੂੰ ਸਿਰੇ ਚੜ੍ਹਾਉਣਾ ਇੱਕ ਬਹੁਤ ਵੱਡਾ ਐਫਰਟ ਲੱਗਦਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਟੀਮ ਆਫ ਡਾਕਟਰਸ ਤੇ ਨਾਲ ਅਸਿਸਟੈਂਟਸ ਤੇ ਨਾਲ ਅਫੀਸ਼ੀਅਲ ਸਾਰੇ ਨਾਲ ਲੱਗੇ ਹੋਏ ਨੇ, ਤਾਂ ਜੋ ਇਹ ਕੈਂਪ ਅੱਛੀ ਤਰ੍ਹਾਂ ਸਿਰੇ ਚੜ੍ਹੇ, ਅੱਛੀਆਂ ਮੈਜ਼ਰਮੈਂਟਸ ਹੋਣ, ਟੌਪ ਕੁਆਲਿਟੀ ਜਿਹੜੇ ਵਰਲਡ ਕਲਾਸ ਸਾਡੇ ਆਰਟੀਫੀਸ਼ੀਅਲ ਲਿੰਬਸ ਹੈ, ਉਹ ਪਵਾਏ ਜਾ ਸਕਣ। ਸਾਰੇ ਤੁਹਾਡੇ ਕਸਟਮ ਮੇਡ ਹੋਣਗੇ, ਜਿਸ ਤਰ੍ਹਾਂ ਦੀ ਤੁਹਾਡੀ ਮੈਜ਼ਰਮੈਂਟ ਹੈ ਉਹਦੇ ਵਾਸਤੇ ਖਾਸ ਤੌਰ ਤੇ ਤਿਆਰ ਕੀਤੇ ਜਾਣਗੇ। ਤੇ ਨਾਲ ਹੀ ਮੈਨੂੰ ਜਿਵੇਂ ਦੱਸ ਰਹੇ ਸੀਗੇ, ਇੱਕ ਪੋਲੀਓ ਦੇ ਨਾਲ ਜੂਝ ਰਹੇ ਮਹਿਲਾ ਹੈਗੇ ਨੇ, ਉਹਨਾਂ ਵਾਸਤੇ ਵੀ ਜਿਹੜੀ ਕਰੈਕਟਿਵ ਸਰਜਰੀ ਹੈ, ਉਹ ਵੀ ਲੁਧਿਆਣੇ ਵਾਸਤੇ ਇਹਨਾਂ ਨੇ ਟਾਈ ਅਪ ਕਰ ਲਿਆ। ਤਾਂ ਦੁਬਾਰਾ ਤੋਂ ਮੈਂ ਸਾਰੀ ਹੀ ਟੀਮ ਜਿਹੜੀ ਪਿੱਛੇ ਲੱਗੀ ਹੋਈ ਹੈ, ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਅਸੀਂ ਸਾਰੇ ਇੱਕ ਸੋਚ ਹੀ ਰੱਖ ਸਕਦੇ ਹਾਂ, ਇੱਕ ਅਸੀਂ ਸੋਚ ਦੇ ਤਹਿਤ ਇੱਕ ਕਦਮ ਅੱਗੇ ਵਧਾ ਸਕਦੇ ਹਾਂ, ਬਟ ਤੁਹਾਡੀ ਜਿਹੜੀ ਕੰਟਰੀਬਿਊਸ਼ਨ ਹੈ, ਤੁਹਾਡੀ ਜਿਹੜੀ ਮਿਹਨਤ ਹੈ, ਤੁਸੀਂ ਸਾਡੀ ਰੀੜ੍ਹ ਦੀ ਹੱਡੀ ਹੋ, ਤੁਸੀਂ ਸਾਡੀ ਬੁਨਿਆਦ ਹੋ। ਤੁਹਾਡੇ ਤੋਂ ਬਿਨਾਂ ਇਸ ਤਰ੍ਹਾਂ ਦਾ ਕੋਈ ਵੀ ਸੰਕਲਪ ਜਾਂ ਕੋਈ ਵੀ ਮੁਹਿੰਮ ਸਿਰੇ ਨਹੀਂ ਚੜ੍ਹ ਸਕਦੀ। ਤੇ ਮੈਂ ਸਾਰੀ ਸਮੁੱਚੀ ਟੀਮ ਜਿਹੜੀ ਬੈਕ ਐਂਡ ਤੇ ਲੱਗੀ ਹੋਈ ਹੈ, ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਸ਼ਬਦਾਂ ਨਾਲ ਹੀ ਮੈਂ ਦੁਬਾਰਾ ਤੋਂ ਤੁਹਾਨੂੰ ਵਿਸ਼ਵਾਸ ਦਿਲਾਨਾ ਹੈ ਕਿ ਅਸੀਂ ਹਮੇਸ਼ਾ ਤੁਹਾਡੇ ਲਈ ਹਾਜ਼ਰ ਹਾਂ। ਕਦੇ ਵੀ ਸਾਨੂੰ ਸੇਵਾ ਦਾ ਮੌਕਾ ਦਿਓ, ਸਾਨੂੰ ਬਹੁਤ ਖੁਸ਼ੀ ਹੋਊਗੀ। ਬਹੁਤ ਬਹੁਤ ਧੰਨਵਾਦ।
Thank you, sir.